ਅਸੀਂ CIA staff ਤੋਂ ਆਏ ਹਾਂ ਤਾਂ ਕੱਢੋ 20,000। ਜੀ ਹਾਂ, ਅੱਜ ਕੱਲ੍ਹ ਇਸੇ ਤਰ੍ਹਾਂ ਦੇ ਵਾਰਦਾਤਾਂ ਦੇ ਮਾਮਲੇ ਪਟਿਆਲਾ ਤੋਂ ਆ ਰਹੇ ਨੇ। ਤਾਂ ਲਾਹੌਰੀ ਗੇਟ ਥਾਣੇ ਦੇ ਅਧੀਨ ਆਉਂਦਾ ਇਲਾਕਾ ਗੁਰਬਖਸ਼ ਕਲੋਨੀ ਵਿੱਚ ਇੱਕ ਪਰਿਵਾਰ ਤੋਂ ਚਾਰ ਨਕਲੀ ਜਿਹੜੇ ਕਿ CIA staff ਯਾਨੀ ਕਿ ਪੁਲਿਸ ਮੁਲਾਜ਼ਮ ਬਣ ਕੇ ਆਏ, 20,000 ਲੈ ਕੇ ਰਫੂ ਚੱਕਰ ਹੋ ਗਏ ਨੇ। ਇਸ ਗੱਲ ਦੀ ਭਣਕ ਜਦੋਂ ਪਟਿਆਲਾ ਐਸਐਸਪੀ ਨੂੰ ਲੱਗੀ ਤਾਂ ਤੁਰੰਤ ਅਜਿਹੇ ਗੈਂਗ ਨੂੰ ਫੜਨ ਦੇ ਆਦੇਸ਼ ਦਿੱਤੇ। ਤਾਂ ਪੁਲਿਸ ਨੇ ਜਾਲ ਵਿਛਾ ਕੇ ਇਹਨਾਂ ਨਕਲੀ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਕਿਹਾ ਕਿ ਨਕਲੀ ਪੁਲਿਸ ਬਣ ਕੇ ਚਾਰ ਲੋਕਾਂ ਨੇ ਠੱਗੀ ਮਾਰੀ ਸੀ, ਜਿਨ੍ਹਾਂ ਚੋਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਤੇ ਚੌਥੇ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਜੀ ਕੱਲ੍ਹ ਸਾਨੂੰ ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਬਲਜੀਤ ਕੌਰ ਨਾਮ ਦੀ ਲੇਡੀ ਸੀਗੀ ਇੱਕ, ਬਿਸ਼ਨ ਨਗਰ ਦੇ ਕਰੀਬ ਦੀ ਰਹਿਣ ਵਾਲੀ ਹੈ। ਉਹਦੇ ਲੜਕੇ ਨੂੰ ਜੀ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਚਾਰ ਬੰਦਿਆਂ ਦੇ ਗਰੁੱਪ ਵੱਲੋਂ ਕਿਡਨੈਪ ਕਰਕੇ ਆਪਣੇ ਆਪ ਨੂੰ CIA ਦੇ ਮੁਲਾਜ਼ਮ ਦੱਸ ਕੇ ਉਹਨਾਂ ਤੋਂ 20,000 ਰੁਪਏ ਦੀ ਮੰਗ ਕੀਤੀ ਗਈ ਸੀ, ਜਿਹਦੇ ਸਾਡੇ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ SSP ਸਾਹਿਬ ਸ੍ਰੀ ਵਰੁਣ ਸ਼ਰਮਾ IPS ਜੀ ਦੀ ਨਿਗਰਾਨੀ ਹੇਠ ਉਹਨਾਂ ਤੋਂ ਗਾਈਡੈਂਸ ਵਗੈਰਾ ਲੈ ਕੇ ਤਾਂ ਇਹਦੇ ਵਿੱਚ FIR ਦਰਜ ਕੀਤੀ ਗਈ ਜੀ ਥਾਣਾ ਲਾਹੌਰੀ ਗੇਟ ਵਿਖੇ। FIR number 68 ਹੈ ਜੀ, ਰੈਲੀਵੈਂਟ ਸੈਕਸ਼ਨ ਇਹਦੇ ਵਿੱਚ ਲਗਾਏ ਗਏ ਨੇ, ਚਾਰਾਂ ਦੋਸ਼ੀਆਂ ਦੇ ਖਿਲਾਫ ਇਹ ਹੈਗੀ ਹੈ। ਇਹਦੇ ਵਿੱਚ SSP ਸਾਹਿਬ ਦੀ ਗਾਈਡੈਂਸ ਮੁਤਾਬਕ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀ ਰੇਡ ਵਾਸਤੇ, ਜਿਨ੍ਹਾਂ ਨੇ ਕੱਲ੍ਹ 26 ਤਰੀਕ ਨੂੰ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਜੀ, ਸੰਦੀਪ, ਸ਼ੁਭਮ ਤੇ ਲਕਸ਼ੇ। ਇਹਦੇ ਵਿੱਚ ਇੱਕ ਦੋਸ਼ੀ ਦੀ ਅਜੇ ਅਰੈਸਟ ਬਾਕੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਸਰ ਜਿਹੜੇ ਦੋਸ਼ੀ ਖਿਲਾਫ?
ਇਹਨੂੰ ਕੱਲ੍ਹ ਰਾਤ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ। ਇਹਨਾਂ ਦਾ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਕੋਈ ਵਾਹੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ ਤੋਂ ਸਰ?
ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆਉਣਗੀਆਂ ਜੀ।
ਕਾਰਨ ਕੀ ਸੀ ਕਿਡਨੈਪਿੰਗ ਦਾ ਜੀ?
ਕੋਈ ਕਾਰਡ ਵਗੈਰਾ ਵੀ ਫੜਿਆ ਗਿਆ CIA ਦਾ, ਜਿਵੇਂ ਕਹਿੰਦੇ ਸੀਗੇ ਕਿ
ਤੁਹਾਨੂੰ ਦੱਸਿਆ ਜੀ, ਇਨੀਸ਼ੀਅਲ ਸਟੇਜ 'ਤੇ ਆਪਾਂ ਇਹਨੂੰ ਰਿਮਾਂਡ ਦੇ ਵਿੱਚ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਔਨ ਰਿਕਾਰਡ ਲਿਆ ਜਾਊਗਾ।
ਕਾਰਨ ਕੀ ਸੀ ਮੇਨ ਕਿਡਨੈਪਿੰਗ ਦਾ?
ਇਹ ਜੀ ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਸਾਰੇ ਸ਼ਰਾਰਤੀ ਅਨਸਰਾਂ ਖਿਲਾਫ ਸ਼ਿਕੰਜਾ ਟਾਈਟ ਕੀਤਾ ਹੋਇਆ।
ਸਾਹਮਣੇ ਸਾਹਮਣੇ
ਉਹਦਾ ਫਾਇਦਾ ਚੁੱਕਣ ਨੂੰ ਲਈ ਮਤਲਬ ਕਿ ਇਹਨੂੰ ਪੈਸੇ ਲੋਕਾਂ ਤੋਂ ਜਬਰੀ ਵਸੂਲੀ ਦੇ ਨਾਮ 'ਤੇ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ।
ਇਹਨੂੰ ਮੇਨ ਟਾਰਗੇਟ ਇਹਨੂੰ ਕੋਈ ਬਣਾਇਆ ਕਿ ਕਾਰਨ ਕਿਹਨੂੰ ਟਾਰਗੇਟ ਇਹਨੂੰ ਬਣਾਇਆ ਕਿ ਇਹਦਾ ਮੁਹੱਲੇਦਾਰੀ ਸੀ ਜਾਂ ਕਿਵੇਂ ਜੀ?
ਕੋਈ ਪੈਸੇ ਵੀ ਸਰ,
ਪਹਿਲਾਂ ਰੈਕੀ ਰੁਕੀ ਕਰਦੇ ਸੀਗੇ?
ਉਹ ਚੀਜ਼ਾਂ ਸਾਹਮਣੇ ਆਉਣਗੀਆਂ ਜੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਪੈਸੇ ਵੀ ਰਿਕਵਰ ਕੀਤੇ ਗਏ ਸਰ ਅਜੇ ਤੱਕ ਜਿਹੜੇ ਔਨ ਲਿੱਤੇ ਸੀ ਉਹਨਾਂ ਤੋਂ?
ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ, ਜਿਹੜੀ ਜਿਹੜੀ ਇਹਨਾਂ ਤੋਂ ਹੋ ਸਕਦਾ ਕੋਈ ਹੋਰ ਵੀ ਕੋਈ ਵਾਰਦਾਤ ਇਹਨਾਂ ਤੋਂ ਮੰਨ ਲੈਣ।
ਕੋਈ ਵਰਦੀ ਵਗੈਰਾ ਵੀ ਇਹਨਾਂ ਕੋਲ ਸੀ ਪੁਲਿਸ ਦੀ?
ਬੜੇ ਇਨੀਸ਼ੀਅਲ ਸਟੇਜ 'ਤੇ ਆ ਜੀ ਆਪਾਂ, ਔਨ ਰਿਮਾਂਡ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ।
ਪੁਲਿਸ ਦੇ ਵੱਲੋਂ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਠੱਗੀਆਂ ਮਾਰਨ ਵਾਲੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ। ਸੋ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਪਟਿਆਲਾ ਪੁਲਿਸ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਤੇ ਚੌਥੇ ਦੀ ਭਾਲ ਲਗਾਤਾਰ ਜਾਰੀ ਹੈ।